ਹੈਲੋ ਐਕਸਕਿਊਜ਼ ਮੀ ਵਿਆਹ ਬਾਰੇ ਦਾ ਮਤਲਬ ਕਿ ਕੁਆਰੇ ਆ
ਕਰਨਾ ਚਾਹੀਦਾ। ਤੇ ਵਿਆਹ ਤਾਂ ਹੋਊਗਾ ਹੀ ਤੇਰਾ ਵੀ ਅਸੀਂ ਕਿਹੜਾ ਤੈਨੂੰ ਛੜਾ ਰੱਖਣਾ। ਹਨਾ ਵੀ। ਵੀ ਨਹੀਂ ਚਲਾਈ ਗਈ ਤਾਂ ਮੈਨੂੰ ਦੱਸ ਦੇ ਮੈਂ ਡਰਾਈਵ ਕਰ ਲੂੰਗੀ। ਤੁਸੀਂ ਸਾਰੇ ਪਿੱਛੇ ਬੈਠ ਜਾਓ।
ਤਾਰ ਦੇ ਸਾਨੂੰ ਤਾਰ
ਨਹੀਂ ਬਹੁਤ ਵਧੀਆ ਬਣਿਆ ਹੈ ਜਿੱਥੇ ਤੱਕ ਬਹੁਤ ਵਧੀਆ। ਮੈਂ ਵੈਸੇ ਵੀਡੀਓ 'ਚ ਵੇਖਿਆ ਸੀ ਮਾੜਾ ਜਿਹਾ। ਤੇ ਤੁਸੀਂ ਬਾਬਾ ਜੀ ਸਿਰ ਦਾ ਸਤਿ ਸ਼੍ਰੀ ਅਕਾਲ।
ਆ ਵੀ ਉੱਪਰ ਹਾਂਜੀ ਸਤਿ ਸ੍ਰੀ ਅਕਾਲ ਜੀ ਕੀ ਹਾਲ ਚਾਲ ਆ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਆ। ਅੱਜ ਵਲੌਗ ਬੜਾ ਇੰਟਰਸਟਿੰਗ ਆ ਤੇ ਸਾਡੇ ਲਈ ਬੜਾ ਘੈਂਟ ਆ। ਕਹਿੰਦੇ ਘਰ ਦਾ ਸ਼ੁਰੂ ਕਰਨ ਤੋਂ ਪਹਿਲਾਂ ਉਹਦਾ ਨਕਸ਼ਾ ਬਣਦਾ ਆ ਤੇ ਫਿਰ ਆਰਕੀਟੈਕਟ ਦੀ ਸਲਾਹ ਦੇ ਨਾਲ ਸਾਰਾ ਕੁਝ ਬਣ ਚੁੱਕਾ ਆ ਤੇ ਕਾਫੀ ਉਹਨੇ ਡਿਜ਼ਾਈਨ ਬਣਾਏ ਆ ਜਿਹੜੇ ਅਸੀਂ ਜਾ ਕੇ ਸਿਲੈਕਟ ਕਰਾਂਗੇ।
ਨੀਂਹ ਪੱਥਰ ਰੱਖਿਆ ਜਾਂਦਾ।
ਪਿੱਛੇ ਵੀ ਇੱਟਾਂ ਝਾੜੀ ਜਾਂਦੇ ਆ ਸਰੀਆ ਸੁਰੀਆ ਲਾਹ ਮਾਰਿਆ ਆ
ਵੈਸੇ ਇਹਨਾਂ ਨੇ ਸਾਨੂੰ ਹਫ਼ਤੇ ਦਾ ਕੰਮ ਕਿਹਾ ਸੀ 15 20 ਦਿਨ ਲਾਤੇ ਇਹਨਾਂ ਨੇ।
20 ਦਿਨ ਇਹਨਾਂ ਨੇ ਝਾੜਨ ਝੂੜਨ ਤੇ ਹੀ ਲਾਤੇ ਅਜੇ। ਤੇ ਅੱਜ ਅਸੀਂ ਨਕਸ਼ੇ ਵਾਲੇ ਕੋ ਡਨ ਕਰ ਆਉਣਾ ਵਾ। ਮੈਂ ਮੋਟਾ ਸਨੋਵਰ ਮੰਨੀ ਤੇ ਉੱਥੇ ਜਾ ਕੇ ਸਿਲੈਕਟ ਕਰਕੇ ਆਉਣੇ ਤੇ ਤੁਹਾਨੂੰ ਵੀ ਦਿਖਾਵਾਂਗੇ ਤੂੰ ਸਾਨੂੰ ਦੱਸਣਾ ਜ਼ਰੂਰ ਆ ਕਿਹੜਾ ਵਧੀਆ ਆ ਕਿਉਂਕਿ ਸਲਾਹ ਹਰ ਕਿਸੇ ਦੀ ਲੈਣੀ ਚਾਹੀਦੀ ਆ।
ਹਾਂ ਪਰ ਫਿਰ ਵੀ ਇੰਨੀ ਗਰਮੀ ਚ ਲੱਗੇ ਹੋਏ ਆ। ਧੰਨਵਾਦ ਤੁਹਾਡਾ।
ਜਿਹੜੀ ਚੀਜ਼ ਵਧੀਆ ਹੋਈ ਆਪਾਂ ਉਹੀ ਬਣਾਉਣੀ ਤੇ ਬਾਕੀ ਤੁਸੀਂ ਨਾਲ ਚੱਲਦੇ ਚੱਲਦੇ ਮੈਂ ਤੁਹਾਨੂੰ ਦਿਖਾ ਦਿੰਦਾ ਆ। ਪਿੱਛੇ ਬਲਕਰਨ ਸਿਆਂ ਹੋਣੀ ਗੁਰਦੀਪ ਦਾ ਤੇ ਬੁਟੀਕਾਂ ਦੇ ਲੁਕੇ ਪਏ। ਹਾਂ ਇਹ ਇਹਨੂੰ ਇੱਕ ਫੋਨ ਮੀਟਿੰਗਾਂ ਸ਼ੀਟਿੰਗਾਂ ਨਹੀਂ ਇਹਨਾਂ ਲੋਟ ਆਉਂਦੀਆਂ ਚੱਕੋ ਜੀ।
ਹੈੱਡਫੋਨ ਪਹਿਲਾਂ ਮੇਰੀ ਗੱਡੀ ਨਹੀਂ ਚੱਲਦੀ ਇੰਨੇ ਮੈਨੂੰ ਫੋਨ ਆਉਂਦੇ ਮੇਰੇ ਭਰਾ ਤੋਂ ਮੈਨੂੰ ਗਾਲਾਂ ਮਿਲਦੀਆਂ ਇਸ ਕਰਕੇ ਮੇਰੇ ਲਈ ਹੈੱਡਫੋਨ ਜ਼ਰੂਰੀ।
ਮੇਰੇ ਹਿਸਾਬ ਨਾਲ ਅੱਜ ਜਿੱਦਣ ਦੀ ਗੱਡੀ ਆਈ ਆ ਮੈਂ ਤੇ ਮੋਟਾ ਇਹ ਗੱਡੀ 'ਚ
ਪਹਿਲੀ ਵਾਰ ਇਹ ਦੋਵੇਂ ਇਕੱਠੇ ਚੱਲੇ ਆ ਕਿਉਂਕਿ ਮੋਟਾ ਬੀਜੀ ਹੁੰਦਾ ਏ।
ਇਹ ਨਵੀਂ ਗੱਡੀ 'ਚ। ਓਏ ਕੋਈ ਨੀਲੀ ਪਾਗਾ ਵਾਲਾ ਕੁਦਰਤੀ ਤੌਰ ਤੈਨੂੰ ਮੈਂ 5000 ਮੈਂ ਸਨੈਪ ਵੀ ਪਾਈ ਹੋਈ ਆ
ਓ ਮਾਈ ਗॉड
ਹਰ ਵਾਰੀ ਇਦਾਂ ਹੁੰਦਾ।
ਤੇ ਤੁਸੀਂ ਮੈਚਿੰਗ ਇੱਕੋ ਜਿਹੇ ਕੱਪੜੇ ਲੈਂਦੇ ਕਾ
ਓਏ ਬੂਟ ਵੀ ਭਰਾਵਾ ਉਹ ਤੇਰਾ ਦਿਮਾਗ ਖਰਾਬ ਆ। ਓਏ ਸਕੂਲ ਦੀ ਵਰਦੀ ਆ।
ਕੱਲ ਫੇਰ ਇੱਕੋ ਹੀ ਲੈ ਲੈ।
ਬਹੁਤ ਚਲੋ ਇਹ ਤਾਂ ਇੱਕ ਕੋਇਨਸੀਡੈਂਸ ਆ।
ਪਿਆਰ ਹੁੰਦਾ।
ਪਰ ਇਹ ਤੇ ਸਾਰੇ ਇੰਨਾ ਟਾਈਮ ਤੋਂ ਨਾ ਬਲਕਰਨ ਜਿਹੜਾ ਸਾਡਾ ਉਹ ਥੋੜਾ ਬਿਜੀ ਸੀ ਕੈਫੇ ਦੇ ਵਿੱਚ ਇਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਇਸ ਕਰਕੇ ਵਲੌਗਾਂ 'ਚ ਨਹੀਂ ਆ ਪਾ ਸਕਦਾ।
ਓਏ ਵਰਦੀ ਲੱਗਣੀ ਲੱਗਣਾ
ਤੇ ਪਰ ਹੁਣ ਉਹ ਵਲੌਗ ਸਾਰੇ ਸਾਡੇ ਉਹੀ ਅਪਡੇਟ ਕਰਦਾ ਕਿਉਂਕਿ ਕਈ ਭੈਣ ਵੀਰਾਂ ਭਰਾਵਾਂ ਦੇ ਮੈਸੇਜ ਆਏ ਸੀਗੇ ਕਿ ਮੋਟਾ ਕਿੱਥੇ ਹੁੰਦਾ ਵਾ ਵੀ ਮੋਟੇ ਨੂੰ ਤੁਸੀਂ ਵਲੌਗਾਂ 'ਚ ਨਹੀਂ ਲੈਂਦੇ ਵੀਰੇ ਕੋਈ ਗੱਲ ਨਹੀਂ।
ਮੇਰੀ ਸਨੈਪਚੈਟ ਨਹੀਂ ਵੇਖੀ ਛੁੱਟੀ ਚਲੋ ਆਜੋ ਆਜੋ ਚੱਲਦੇ ਆ, ਚਲੋ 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 ਆਜੋ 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 ਹਾਂਜੀ ਤੇ ਲਓ ਜੀ ਵੀ ਆ ਚੁੱਕਾ ਹੈ ਤੇ ਪਹਿਲਾਂ ਆਇਆ ਆਇਆ ਤੁਸੀਂ ਬਾਅਦ ਚੋਂ ਆਏ ਤੁਸੀਂ ਆਏ ਆ
ਮੋਟਾ ਘਰੇ ਹੀ ਹੁੰਦਾ ਬਟ ਉਹ ਸਵੇਰੇ ਰਾਤ ਨੂੰ ਲੇਟ ਹੁੰਦਾ ਸਵੇਰੇ। ਅੱਜ ਅੱਜ ਬਹੁਤ ਟਾਈਮ ਬਾਅਦ ਜਦੋਂ ਦੀ ਗੱਡੀ ਲਈ ਹੈ ਨਾ ਪਹਿਲੀ ਵਾਰ ਪਹਿਲੀ ਵਾਰ ਇਹ ਬੰਦਾ ਸਾਡੇ ਨਾਲ ਅੱਜ ਗੱਡੀ ਡਰਾਈਵ ਕਰਕੇ ਲੈ ਕੇ ਚੱਲਿਆ।
ਲਾਈ ਰੱਖਿਆ
ਤੇ ਲਾਈ ਰੱਖਿਆ ਉਹ ਵੀ ਤਾਂ ਕੰਮ ਸੀ ਬਿਜ਼ਨਸ ਸੀ ਤੂੰ ਸਾਡਾ ਨਿੱਕਾ ਭਰਾ ਜੇ ਤੂੰ ਕੰਮ ਚਲਾਏਗਾ ਫੇਰ ਹੀ ਪਤਾ ਲੱਗੂ। ਪਰ ਮੈਂ ਤੈਨੂੰ ਇੱਕ ਗੱਲ ਕਹਿੰਦੀ ਜੇ ਤੈਨੂੰ ਰਾਹ 'ਚ ਗੱਡੀ ਸਮਝ ਨਾ ਆਈ ਨਾ ਵੀ ਨਹੀਂ ਚਲਾਈ ਗਈ ਤਾਂ ਮੈਨੂੰ ਦੱਸ ਦੇ ਮੈਂ ਡਰਾਈਵ ਕਰ ਲੂੰ। ਤੁਸੀਂ ਸਾਰੇ ਪਿੱਛੇ ਬੈਠ
ਤਾਰ ਦੇ ਸਾਨੂੰ ਤਾਰ
ਇੱਧਰ ਰੱਪੇ ਆ ਗਈ ਗੱਡੀ।
ਤੁਹਾਨੂੰ ਤੁਹਾਨੂੰ ਨਹੀਂ ਤਾਰਦੇ।
ਸਾਨੂੰ ਤਾਰ ਦੇ ਆ ਵਾਟੋ ਹੋ ਗਈ ਉਵੇਂ ਚੱਲੀ ਜਾਂਦੀ
ਫੈਸਲਾ
ਆ ਟੈਸਲਾ
ਤੇ ਅੱਜ ਸਨੋਵਰ ਬਲ ਜੀ ਵੀ ਸਾਡੇ ਨਾਲ ਨੇ।
ਇਹ ਤਾਂ ਹੁੰਦਾ ਹੀ ਆ
ਬਲ ਸਾਹਿਬ ਪਿੱਛੇ ਸਾਡੇ ਕੋਲ ਆ ਵੀਰਾ ਵੀ ਨਾਲ ਹੀ ਆ ਕਿ ਮੈਨੂੰ ਤੇਰਾ ਨਾਮ ਹੈਰੀ ਹਾਂ।
ਨਾਲ ਜੀ। ਨਾਲ ਯੁਵਰਾਜ ਸਿੰਘ ਲੁਕੀ ਜਾਂਦੇ ਯੁਵਰਾਜ ਸਿੰਘ
ਯੁਵਰਾਜ ਸਾਈਡ ਤੇ ਲੁਕਾ ਯੁਵਰਾਜ ਨੂੰ ਅਸੀਂ ਤਾਂ ਲੈ ਜਾਣਾ ਸ਼ੁਰੂ ਕੀਤਾ ਦੁਨੀਆਦਾਰੀ ਪਤਾ ਲੱਗਦੀ ਜਾਵੇ।
ਪਤਾ ਲੱਗੇ ਹਾਂ ਹਾਂ।
ਬਾਕੀ ਮਾਮੇ ਉਹਦੇ ਅੱਗੇ ਬੈਠੇ ਆ। ਹਾਂਜੀ ਆਪਾਂ ਜਿਹੜਾ ਆਰਕੀਟੈਕਟ ਉਹਦੇ ਕੋਲ ਪਹੁੰਚ ਚੁੱਕੇ ਆ ਸੋਢੀ ਡਿਜ਼ਾਈਨ ਸੋਲਿਊਸ਼ਨਸ ਮੋਟਾ ਸਾਡਾ ਗੱਡੀ ਪਾਰਕ ਕਰਨ ਗਿਆ।
ਤੁਹਾਡੀ ਡਿਜ਼ਾਈਨ ਮਖੂ ਵਾਲੇ ਭਰਾ ਸਾਡੇ।
ਵੈਸੇ ਮੈਂ ਉਹਨੂੰ ਕਦੀ ਮੋਟਾ ਹੈਂ?
ਮੋਟਾ ਰਹਿਣ ਦੇਣਾ ਮੋਟਾ ਆਪਾਂ ਸਾਹਮਣੇ ਜਿਮ ਵਾਲੇ ਏਡੀ ਵੱਡੀ ਜਿਮ ਆ ਫਿੱਟ ਵੈਲ ਜਿਮ
ਯੈਸ ਉਹਦੇ ਸਾਹਮਣੇ ਆ ਜਮਾਂ ਹੀ ਇਹਨਾਂ ਦਾ।
ਲਓ ਵੀ ਕਹਿੰਦੇ ਪਹੁੰਚ ਗਏ ਕਹਿੰਦੇ ਮੇਰੇ ਵੀਰੋ ਕਹਿੰਦੇ ਪੂਰਾ ਚੋਟੀ ਦਾ ਡਿਜ਼ਾਈਨਰ ਲੱਭਿਆ ਗੱਗੂ ਨੇ ਭਾਈ ਆਰਕੀਟੈਕਟ ਕਹਿੰਦੇ ਜਿਹਨੂੰ ਕਹਿ ਦਿੰਦੇ ਆ। ਜਾ ਕੇ ਵੇਹਨੇ ਬਾਈ ਕੋਲੋਂ ਕੀ ਹਿਸਾਬ ਕਾ ਕੀ ਕੋ ਕਿਹਾ ਬਾਈ ਨੇ ਦੱਸਿਆ। ਉਧਰ ਗੋਡੇ ਤੇ ਬਾਰੀ ਵੱਜ ਗਈ ਆ ਤੇ ਮੇਰੇ ਵੀਰ ਗੋਡਾ ਵੀ ਦੁਖੀ ਜਾਂਦਾ ਹੌਲੀ ਜੇ ਵੇਖੀਏ ਵੀਰ ਨੂੰ ਕੀ ਕਰਦੇ ਵੀਰ ਨੂੰ।
ਉਹ ਵੀ ਵਿੱਚ ਵਿਖਾ ਦੇਣਾ ਲੋਕਾਂ ਨੂੰ ਸਮਝ ਨਾ ਆਵੇ।
ਦੱਸਿਓ।
ਕਿਹੜਾ ਵਾ?
ਇਹ ਹੁਣ ਪਤਾ ਲੱਗ ਗਿਆ ਆਪਣਾ ਆਰਕੀਟੈਕਚਰ ਮੇਨ ਆਰਕੀਟੈਕਚਰ ਆਪਣਾ
ਇਹ ਬਣਾ ਲਾ। ਜਿਹੜਾ ਆਰਕੀਟੈਕਚਰ ਆ ਆਪਣਾ ਮੇਨ
ਤੁਹਾਨੂੰ ਸਾਰੇ ਆਪਣੇ ਨਕਸ਼ੇ ਵਿਖਾਏ ਜਾਣਗੇ।
ਸਰੋਵਰ ਬਾਲਰ।
ਦੁਬਈ ਵਾਲੇ ਵਿਖਾਏ ਜਾਣਗੇ ਕੈਨੇਡਾ ਵਾਲੇ ਅਮਰੀਕਾ ਵਾਲੇ ਪਰ ਆਪਾਂ ਉਹ ਨਹੀਂ ਬਣਾਉਣੇ ਆਪਾਂ ਹੋਰ ਬਣਾਉਣੇ ਆ।
ਵੈਸੇ ਕੰਮ ਸਾਰਾ ਸੋਢੀ ਵੀਰ ਨੇ ਕੀਤਾ ਠੀਕ ਹੈ?
ਆਪਾਂ ਨੈਕਸਟ ਲੈਵਲ
ਤੇ ਉਹ ਤੇ ਬਸ ਆਪਣਾ ਨਾਮ।
ਆਪਾਂ ਥਾਂ ਹੈ ਨਹੀਂ ਤਾਂ ਇੱਧਰ ਬਹਿ ਗਏ ਆਣ ਕੇ। ਥੋੜੀ ਫੀਲਿੰਗ ਲੈ ਲਈ ਆਪਾਂ ਵੀ ਕਿ ਆਪਣਾ
ਹਾਂ।
ਨਹੀਂ ਨਹੀਂ ਮੇਨ ਲੀਡ ਇਹਨੂੰ ਦੇ ਦੇਣੀ ਹੈ।
ਆਫਿਸ ਬਣਿਆ।
ਹਾਂ।
ਆ ਕਰ ਤੇ ਸੀਮੈਂਟ ਕਿਹੜਾ ਵਰਤਣਾ ਉਹ ਵੀ ਦੱਸ ਦਿਓ ਜੀ ਆਪਾਂ।
ਉਹਦੇ ਸਾਰਾ ਕੁਝ ਇੰਸਟਰਕਸ਼ਨ ਇਹਦੀ।
ਸੀਮੈਂਟ ਆਪਾਂ ਜੀ ਨਹੀਂ ਇਹ ਨਹੀਂ ਵਰਤਣਾ ਇਹ ਬਾਈ ਦੱਸਾਂਗਾ ਸੀਮੈਂਟ ਕਿਹੜਾ ਵਰਤਣਾ ਆਪਾਂ।
ਉਹ ਆਵਦੀ ਮਰਜ਼ੀ ਹੈ ਤੁਹਾਡੀ।
ਹਾਂ ਕਿਉਂਕਿ ਇਹ ਗਲਤ ਹੈ ਇਹ ਅਡਾਨੀ ਉੱਪਰ ਨਾ ਆ ਗਿਆ ਇਹ ਨਹੀਂ ਆਪਾਂ ਵਰਤਣਾ। ਮਾੜੀ ਮੋਟੀ ਗੱਲ ਸੁਣ ਅਡਾਨੀ ਉੱਪਰ ਚਾਹ ਰੱਖੀ ਦੀ ਆ।
ਇਹਦਾ
ਵੀਰੇ ਵੈਸੇ ਸਾਨੂੰ ਤੁਹਾਡਾ ਡਿਜ਼ਾਈਨ ਤਾਂ ਬਹੁਤ ਪਸੰਦ ਆਇਆ ਟੂ ਬੀ ਓਨੈਸਟ ਇੰਨਾ ਵਧੀਆ ਡਿਜ਼ਾਈਨ ਆ।
ਚਾਰੇ ਪਾਸੇ ਤਿੰਨ ਪਾਸੇ ਕੀਤੇ ਫਰੰਟ।
ਹਾਂ ਬਹੁਤ ਵਧੀਆ ਲੱਗਾ।
ਨਹੀਂ ਸਾਰੇ ਸਾਰੇ ਡਿਜ਼ਾਈਨ ਵਧੀਆ ਬਾਕੀ
ਬਹੁਤ ਜ਼ਿਆਦਾ ਸੋਹਣਾ ਬਹੁਤ ਜ਼ਿਆਦਾ।
ਬਹੁਤ
ਅਸੀਂ ਤੁਹਾਨੂੰ ਵਿਖਾਉਣੇ ਆ ਸ਼ਾਹ ਵਿਖਾਉਂਦਾ ਆਪਣਾ ਡਿਜ਼ਾਈਨ ਤੁਸੀਂ ਕਮੈਂਟ ਕਰਕੇ ਦੱਸਿਓ ਬਈ ਆਹ ਘੈਂਟ ਆ। ਚੰਗੀ ਰਾਇ ਦੇ ਦੇਵੇ।
ਕਰਨ ਆਪਣਾ ਕਿੰਨੀ ਥਕਾਨਤੀ ਚ ਬੈਠਾ ਇਹ ਪਤਾ ਨਹੀਂ ਕਿਉਂ ਇੰਨਾ
ਨਹੀਂ ਉਹ ਗੋਡੇ ਤੇ ਬਾਰੀ ਵੱਜੀ ਬੰਦ ਕਰਨ ਲੱਗੇ।
ਜਾ।
ਐਵੇਂ ਦੂਜਾ ਵੇਖਦੀ
ਇਹ ਦੂਜਾ ਮਲੀ ਜਾਨਾ ਦੂਜਾ ਵੱਲ ਤਾਂ ਤੇ ਦੂਜੇ ਦੇ ਵੱਜ ਸਕਦੀ ਨਾ।
ਲੇਖਾ ਪੈ ਗਿਆ। ਹਾਂ ਦੱਸਣਾ ਤੇਰਾ ਫਰਜ਼ ਸੀਗਾ ਬਾਈ ਤੂੰ ਦੱਸਿਆ ਨਹੀਂ ਸਾਨੂੰ।
ਹਾਂ।
ਬਲਕਰਨ ਇਹ ਕਿਵੇਂ ਵੱਜ ਗਿਆ?
ਕੱਚੀ ਨੀਂਦ ਤਾਂ ਹੀ ਠਾ ਲਿਆਂਦਾ ਮੈਂ ਤਾਂ।
ਓਏ ਉਹ ਪਤਾ ਨਹੀਂ ਬਾਰੀ ਬੰਦ ਕਰਨ ਲੱਗੇ ਵੇਖਿਆ ਹੀ ਨਹੀਂ ਯਾਰ।
ਨਹੀਂ।
ਹਾਂ ਆਹ ਗੱਲ ਕੀਤੀ।
ਬਾਰੀ ਬੰਦ ਕਰਨ ਲੱਗੇ ਵੇਖਿਆ ਸਾਰੀ ਦਿਹਾੜੀ ਮੈਨੂਅਲ ਚੱਲਣ ਵਾਲੀ ਗੱਡੀ ਵੇ ਐ ਨਾ
ਉਹ ਡੇ ਨਾਈਟ ਆ ਡੇ ਤੇ ਜਾਂਦੀ ਓ।
ਜਿਹੜਾ ਡੀ ਤੇ ਆ ਡੇ ਆ ਡੀ ਤੇ ਡੇ ਆ।
ਮੈਨੂਅਲ ਚਲਾਉਣੇ ਹਰ ਦਿਹਾੜੀ ਐ। ਹੁਣ ਆਪਾਂ ਮੈਨੂਅਲ ਚਲਾਉਣੇ ਗੇਅਰ ਕੱਢਣ ਦੀ ਆਦਤ ਨਹੀਂ ਬਾ ਗੱਡੀ ਉਵੇਂ ਹੀ ਬਾਹਰ ਨਿਊਟਰਲ ਕੀਤੀ ਨਿਕਲ ਜਾਣੀ।
ਡੀ ਤੇ ਡੇ ਤੇ ਚੱਲਦੀ ਆ। ਨਹੀਂ ਫਿਰ ਪਾਓ ਨਾ ਹੱਥ ਐਡੀ ਗੱਡੀ ਦੀ।
ਨਹੀਂ।
ਉਹਨੂੰ ਪਾਰਕਿੰਗ ਉਹਨੂੰ ਪਾਰਕਿੰਗ ਚਲਾਏ ਬਿਨਾ ਲੌਕ ਨਹੀਂ ਹੁੰਦੀ ਸਾਰੀ ਗੱਡੀ।
ਇਹਨੇ ਚਲਾਈ ਅੱਜ ਆ ਜਿੱਦਣ ਦੀ ਆਈ ਨਾ ਇਹ ਗੱਡੀ ਸਾਡੇ ਘਰੇ ਆਈ ਆ ਅਸੀਂ ਦੋਵੇਂ ਭਰਾ ਅੱਜ
ਨਹੀਂ ਨਾਲ ਬਹਿ ਕੇ ਜਾਂਦਾ ਫਿਰ ਐ।
ਪਹਿਲੀ ਵਾਰ ਇਕੱਠੇ ਦੋਵੇਂ ਭਰਾ ਜਾਏ ਆ ਜਿਹੜੀ
ਹਾਂ ਨਹੀਂ।
ਨਹੀਂ ਸੜਕ ਤੋਂ ਤਾਂ ਬਈ ਆਲਰੇਡੀ ਉਹ 2 ਫੁੱਟ ਉੱਤੇ ਹੀ ਹੋਣਾ।
ਚੀਜ਼ ਹੈ ਨਾ ਆਪਣੀ ਬਹੁਤ ਘੈਂਟ ਬਣੂਗੀ ਪਰ ਇਦਾਂ ਬਣਾਉਣੀ ਚਾਹੀਦੀ ਕਿਉਂਕਿ ਗ੍ਰੀਨਰੀ ਹੋਣੀ ਆ ਵੀ ਬੜੀ ਜ਼ਰੂਰੀ ਆ।
ਆਹ ਵਿਹੜਾ ਰਹਿ ਗਿਆ ਤੇ 2 ਫੁੱਟ ਹੋਰ ਆਪਾਂ
2 ਫੁੱਟ ਹੋਰ ਉੱਤੇ ਹਾਂ।
ਘਰ ਜਰਾ ਸੋਹਣਾ ਲੱਗਦਾ ਗਰੀਨਰੀ ਨਾਲ।
ਗ੍ਰੀਨਰੀ ਨਾਲ।
ਇਹ 4 ਫੁੱਟ
ਨੇਚਰ
ਲੈ ਰੂਮ ਵਾਲੇ ਇੱਕ ਮਿੰਟ ਵੇਖ ਲੈ ਪਹਿਲਾਂ ਥੱਲੇ ਵਾਲੇ ਦਾ ਤਾਂ ਜਾਇਜ਼ਾ ਕਰ ਲੈਣ ਚਾਹੀਦਾ ਕਿਚਨ ਵਗੈਰਾ
ਇਹਨੇ ਪੂਰੀ ਮਲੇਠੀ ਕਰ
ਕਿਚਨ ਪੂਰੀ ਵੱਡੀ ਹੈ।
ਆ ਸਾਰਾ ਕਿਚਨ ਹੀ ਹੋ ਗਿਆ ਆਪਣਾ।
ਆ ਇੱਥੋਂ ਲੈ ਕੇ ਆ ਆ ਸਟੋਰ ਆ 13.5 ਫੁੱਟ ਦਾ।
ਆ ਆ ਕਿਚਨ ਹੋ ਗਿਆ ਤੇ ਆਪਣਾ ਬਸ ਠੀਕ ਆ ਇੱਧਰਲੇ ਬੰਨੇ ਬੈਕ ਸਾਈਡ ਆਪਣੀ।
ਇੱਥੇ ਹੀ ਜਿਵੇਂ ਹੁਣ ਚੁੱਲ੍ਹਾ ਚੌਂਕਾ ਵੀ ਤੇ ਤੰਦੂਰ ਵੀ ਤਪਾਉਣਾ ਆ ਪਿੱਛੇ ਹੀ ਆ ਜਾਣਾ ਆਪਾਂ।
ਜੋ ਮਰਜ਼ੀ ਆ ਉਹ ਕੋਠੇ ਆ ਇੱਥੇ ਨਾ ਬਈ ਅੱਜ ਇੱਥੇ ਲਾਉਂਡਰੀ ਆ ਆਪਣੀ ਇੱਥੇ ਨਾ ਆਪਣਾ ਉਹ ਦਰਵਾਜ਼ਾ ਆ ਦੂਜਾ ਬੈਕ ਤੋਂ ਦਾ।
ਲਾਂਡਰੀ ਬਣਾਈ ਵੀ ਆ। ਹਾਂ।
ਉਹ ਜਿਵੇਂ ਹੁਣ ਤੁਸੀਂ ਵਿਆਹੇ ਵਰੇ ਆ ਤੁਹਾਡੇ ਕਮਰੇ 'ਚ ਕੋਈ ਸਿੱਧਾ ਡਾਇਰੈਕਟ ਐਂਟਰ ਨਹੀਂ ਕਰਨਾ ਚਾਹੀਦਾ।
ਰੋਇਲ ਓਲੀਵ
ਹੈਲੋ ਐਕਸਕਿਊਜ਼ ਮੀ ਵਿਆਹ ਬਾਰੇ ਦਾ ਮਤਲਬ ਕਿ ਕੁਆਰੇ ਆ।
ਤੇ ਵਿਆਹ ਤਾਂ ਹੋਊਗਾ ਹੀ ਤੇਰਾ ਵੀ ਅਸੀਂ ਕਿਹੜਾ ਤੈਨੂੰ ਛੜਾ ਰੱਖਣਾ। ਹਨਾ ਵੀ ਵਿਆਹ ਤਾਂ ਕਰਨਾ ਹੀ ਆ।
ਇਹਦਾ
ਥੋੜਾ ਹਿਸਾਬ ਕਿਤਾਬ ਨਾਲ ਠੀਕ ਹੈ ਨਾ।
ਕਰ ਲੈ 6 ਮਹੀਨੇ ਕੋਈ ਨਾ ਹੱਸ ਖੇਡ ਕੇ।
ਉਹੀ ਗੱਲ ਆ।
ਆਹ ਦੇਖੋ ਜਿਹੜੀ ਇਹਨਾਂ ਨੇ ਵਿੱਚ ਲਾਲ ਰੰਗ ਦੀ ਗੱਡੀ ਖਿਲਾਰੀ ਇਹਨਾਂ ਦੀ ਫੇਵਰੇਟ ਆ।
ਇਹ ਗੱਡੀ ਆਪਾਂ ਨੂੰ ਖਿਲਾਰਨੀ ਪੈਣੀ ਉਹ ਆ ਵੀ
ਸਾਰਿਆਂ ਦੇ ਘਰਾਂ 'ਚ ਇਹੀ ਖਿਲਾਰੀ ਆਉਂਦੇ ਤੁਸੀਂ ਭਾਜੀ ਇਹ ਕੀ ਚੱਕਰ ਆ? ਇਹਦੇ
ਉਹ ਕੁੜੀ ਵੀ ਨਾਲ ਮਿਲੂਗੀ ਕੁੜੀ ਉਹ ਵਾਲੀ।
ਨਹੀਂ ਨਹੀਂ ਵੀਰੇ ਇੰਨਾ
ਉਹ ਟੇਢੀ ਜਿਹੀ ਹੋ ਕੇ ਕਾਹਤੋਂ ਖੜੀ ਆ? ਜਿਹੜਾ ਆ ਅੰਕਲ ਜਿਹਾ ਕੌਣ ਆ?
ਤੇ ਉਹਦੇ ਲੱਗ ਕੇ ਦਰਦ ਮੈਨੂੰ ਲੱਗਦਾ।
ਹੈ?
ਇਹ ਉਹਨਾਂ ਨੇ ਗੇਟ ਕੀਪਰ
ਆ ਇਹ ਆਪਣੇ ਘਰੇ ਆਊਗਾ ਕਿ
ਇਹ ਆ ਵੀਰ ਜੀ ਆਪਣੇ ਇਹ ਨਹੀਂ ਨਹੀਂ ਇਹ ਵੀਰ ਜੀ ਆਪਣੇ
ਇਹ ਆਪਣੇ ਰਾਜੂ ਇਹ ਰਾਜੂ ਨੂੰ ਡਰੈਸ ਪਾਉਣੀ ਆਪਾਂ।
ਡਰੈਸ ਪਾਉਣੀ ਡਰੈਸ ਵੈਰੀ ਗੁੱਡ ਜੀ।
ਤੂੰ ਜੋ ਤੇਰੀ ਗੱਲ ਸਹੀ ਵੀ ਸਾਡੀ ਗੱਲ।
ਆ ਬਾਕੀ ਤੁਸੀਂ ਵੇਖੋ ਜੀ ਆ ਜਿਹੜਾ ਪੱਥਰ ਆ ਇੱਦਾਂ ਲਾਉਣਾ ਪੈਣਾ ਆਪਾਂ ਨੂੰ।
ਚੱਲ ਤੁਸੀਂ ਮੈਨੂੰ ਤਾਂ
ਸਾਰਾ A to Z ਨਾਲ ਚੱਕ।
ਇਹ ਹਾਈਟ ਕਿੰਨੀ ਰੱਖਣੀ ਉਹ ਸਭ ਕੁਝ ਲਿਖਿਆ ਇਹਦਾ।
ਸਾਰਾ ਕੁਝ ਮਿਹਨਤੀ ਆਊਗੀ ਕੱਲੀ ਕੱਲੀ ਚੀਜ਼ ਦੀ। ਪਰ ਨਾਲ
ਮਿਸਤਰੀ ਦੇ ਉੱਤੇ ਬਹਿ ਕੇ ਹਨਾ ਐਂ ਕਰ।
ਮਿਸਤਰੀ ਦੇ ਉੱਤੇ ਬਹਿ ਕੇ ਖੜੇ ਕਰੇ।
ਆਏ ਤੂੰ ਆਪ ਕਾਗਜ਼ ਫੜ ਕੇ ਮਿਸਤਰੀ ਕੋਣਾ ਇੱਥੋਂ ਆ ਆ ਛੱਡ ਕਿਉਂ ਦਿੱਤਾ ਤੂੰ ਕਹਿਣਾ? ਆ ਛੱਡ ਕਿਉਂ ਦਿੱਤਾ?
ਹਾਂ ਨੁੱਕਰ ਸਰੋਰਾ ਛੱਡ ਕਿਉਂ ਦਿੱਤੀ?
ਪੂਰਾ ਮੇਰਾ ਸਿਰਾ ਲੱਗਿਆ ਪਿਆ ਬਾਈ ਸੋਢੀ ਡਿਜ਼ਾਈਨਰ ਵਾਲੇ।
ਆ
ਇਹਦਾ ਕੰਮ ਬਹੁਤ ਪਸੰਦ ਆ।
ਇਹ ਬਹੁਤ ਘੈਂਟ ਆ।
ਆਓ ਚੱਕ ਆ ਆ ਗਿਆ
ਆ
ਹਾਂ ਗੱਡੀ ਪਲਾਨ
ਜੀ।
ਚੱਕ ਆ ਆਈ ਆਪਣੀ ਆ ਕੋਠੀ ਆਪਣੀ ਵੇਖ ਲਓ।
ਆ ਚੀਜ਼ ਜਿਹੜੀ ਮੇਨ ਨਾ ਆ ਮਾੜੀ ਸਮਝਾਓ। ਇੱਥੇ ਖੱਟੀ ਗੱਡੀ ਲਾਤੀ ਆਪਾਂ।
ਇਹ ਰੰਗ ਬਦਲ ਲਈ ਤੇ ਫਿਰ ਹੁਣ ਕਾਲੀ ਲਾਵਾਂਗੇ ਆਪਾਂ ਕਾਲੀ ਲਾਵਾਂਗੇ।
ਯਾਰ ਏਦਾਂ ਨਾ ਕਰਿਆ ਕਰੋ ਗੱਡੀ ਕਾਲੀ ਲਾਓ ਯਾਰ ਕਾਲੀ ਫੋਰਚੂਨਰ ਲਾਓ।
ਆਪਾਂ ਜਿਵੇਂ ਤੁਹਾਨੂੰ ਦੱਸਿਆ ਸੀ ਪਿੱਛੇ 8 ਫੁੱਟ ਜਗ੍ਹਾ ਛੱਡੀ ਹੈ ਇੱਧਰ 4.5 ਫੁੱਟ ਸਾਰੀ ਏਅਰ ਵੈਂਟੀਲੇਸ਼ਨ ਵਾਸਤੇ।
ਹੂੰ। ਹੂੰ। ਹੂੰ।
ਆਪਣੀ ਐਂਟਰੈਂਸ ਡਬਲ ਹਾਈਟ ਹੈ ਇਹਦਾ 22 ਫੁੱਟ ਤੇ ਜਾ ਕੇ ਲੈਂਟਰ ਪਾਉਣਾ ਆਪਾਂ ਮੇਨ ਐਂਟਰੀ ਦਾ।
ਹੂੰ। ਫਿਰ ਆਪਾਂ ਛੱਡਣੀ ਆ।
ਇੱਧਰ ਨਹੀਂ ਛੱਡੀ।
ਛੱਡਣੀ ਹੈ?
ਛੱਡ ਦਾਂਗੇ ਥੋੜੀ ਜਗ੍ਹਾ ਛੱਡ ਦਾਂਗੇ।
ਕਿੰਨੀ ਕੁ? 3 ਫੁੱਟ?
ਹਾਂ ਤਿੰਨ ਕੁ ਫੁੱਟ ਛੱਡ ਦਾਂਗੇ।
ਤੇ ਨਾ ਇੱਧਰਲੇ ਬੰਨੇ ਜਿਵੇਂ ਮੰਨ ਕੇ ਚੱਲ ਸੈੱਟ ਜੇ ਰਹਿੰਦੇ ਹੀ ਨਹੀਂਗੇ ਇਧਰੋਂ ਢਾਏ ਆ ਸਾਰੇ ਇਹਨਾਂ ਨੇ ਸ਼ੈੱਡ
ਕੀ ਨਹੀਂ
ਆਪਾਂ ਇਧਰੋਂ
ਸ਼ੁੱਡ ਸਾਰੇ ਹੀ ਢਾਏ।
ਦੁਕਾਨ ਦੀ ਨਵੀਂ ਹੋ ਜਾਣੀ ਉਦਾਂ
ਉਹਨਾਂ
ਹੋਇਆ ਕੀ ਸੀ ਆਪਾਂ ਨਾ ਇਸ ਸਾਈਡ ਤੇ ਨਾ ਸ਼ੈੱਡ should ਸਾਰਾ ਕੁਝ ਪਾਇਆ ਸੀ। ਉਦੋਂ ਸਾਰਾ ਤੁਹਾਡਾ ਉਹ ਕਹਿ ਨਹੀਂ ਦਿੰਦੇ ਹੁੰਦੇ ਆਹ ਸਾਊਥ ਵਾਲੀ ਸਾਈਡ ਨੂੰ ਜ਼ਿਆਦਾ ਰੱਖੋ।
ਉਹ ਨਹੀਂ ਉਹ ਸੈੱਟ ਵੀ ਸਾਡਾ ਉਦੋਂ ਦਾ ਯਾਰ ਹੈ ਗੱਗੂ ਏ ਆਪਣੇ ਆਹ ਵਾਲੇ ਬੰਨੇ ਨਿੱਕਾ ਨਿੱਕਾ ਗੇਟ ਦੇਣਾ ਆਵੇ ਆ ਬਾਈ ਨੇ ਜਿਵੇਂ
ਸਿੱਧਾ ਫੇਰ ਹਾਲਿਆ
ਹਾਂ ਹਾਂ ਜ਼ਰੂਰ ਸੋਹਣਾ
ਦਿੱਤਾ ਆ
ਇੱਥੇ ਆ ਨਾ ਪੋਰਚ ਦੇ ਕੋਲੇ ਦੇ ਦਾਂਗੇ ਇੱਧਰਲੇ
ਲੱਗਦਾ
ਹਾਂ।
ਪਾਸੇ ਜਾਣਾ ਤੁਸੀਂ ਪਿੱਛੇ ਵੀ ਕਦੇ
ਹਾਂ
ਵੀ ਇਹ ਇਹ ਤਾਂ ਵਧੀਆ
ਚੋਰੀ ਹੋਈ ਆ ਦੁਕਾਨ ਕੋਲੇ ਦੇਖਣ ਜਾਣਾ ਤਾਂ ਫਿਰ ਇੱਧਰ ਦੀ ਚਲੇ ਆਇਆ
ਹਾਂ ਇਹ ਮੇਨ ਰੋਡ ਤੇ
ਨਹੀਂ।
ਕਿ ਹੁਣ ਉੱਤੋਂ ਬਹੁਤ ਘੁੰਮ ਕੇ ਆਉਣਾ ਪਿਆ ਕਰਨਾ ਆਪਾਂ ਨੂੰ ਇੱਥੋਂ ਸੌਖਾ। ਕੋਈ ਵੀ ਚੀਜ਼ ਸਾਹਮਣੇ ਫੜਨੀ ਕਰਨੀ ਆ।
ਆ ਗੱਡੀ ਆਹੀ ਖਿਲਾਰਨੀ ਪੈਣੀ ਆਪਾਂ ਨੂੰ।
ਇਹ ਯਾਰ ਇਹ ਤਾਂ ਚੈਲੰਜਰ ਖਲਾਰਦੀ ਸੀ
ਚਲ ਕੋਈ
ਅਜੇ ਕੁੜੀ ਆਪਣੇ ਘਰੇ ਉਹ ਦੂਜੀ ਆ ਆਪਣਾ ਆ ਡਰੈਸ ਆ ਲਈ ਆ ਦੇ ਯਾਰ ਆਹ ਕੰਮ ਨਹੀਂ ਵਧੀਆ।
ਇਹ ਕੰਮ ਵਾਲੀ ਆ ਹੀ ਮਿਲੂਗੀ ਆਪਾਂ ਨੂੰ। ਨਹੀਂ ਇੱਕ ਬੰਦਾ ਵੀ ਇਹ ਵੀ ਵਧੀਆ ਆ।
ਨਹੀਂ ਆ ਕੁੜੀ ਠੀਕ ਆ।
ਇੱਕ ਫੋਟੋ 'ਚ ਬੰਦਾ ਵੀ ਹੈਗਾ ਵਾ।
ਆ ਉਹ ਐਂਟਰੀ ਦੇ।
ਜ਼ਰੂਰੀ ਤਾਂ ਨਹੀਂ ਕੁੜੀ ਤੋਂ ਹੀ ਆਪਾਂ ਘਰੇ ਰੱਖਣਾ ਬੰਦਾ
ਉਹ ਮੈਂ ਨਕਸ਼ੇ ਜਾ ਅੱਛਾ ਪੂਰਾ ਆ ਵੀ ਆ ਵੇਖੋ ਜੀ ਆ ਬੰਦਾ ਵੀ ਨਾਲ ਮਿਲੂਗਾ।
ਇਹ ਆ ਛੱਤ ਤਾਂ ਆਪਣੀ ਬਹੁਤ ਖੁੱਲੀ ਬਣ ਜਾਣੀ ਨਾ
ਆ ਤਾਂ ਆ ਵੇ
ਇੱਧਰ ਲਿਆਓ ਮਾੜਾ ਘੁੰਮ ਕੇ ਆਓ।
ਨਹੀਂ ਇਹਦਾ
ਇਹ
ਪਰ ਇਹ ਨਕਸ਼ਾ ਆਪਣਾ ਨਹੀਂ ਆਪਣਾ ਹੋਰ ਆ ਜੇ।
ਆ ਵੀ ਇਹ ਤਾਂ ਵਿਆਹ ਹੋਇਆ ਗਿਆ ਮੁੰਡੇ ਦਾ। ਹੈ ਇਹ ਵੀ ਵਿੱਚ ਇਹ ਵਿਖਾ ਦਿਓ। ਇਹ ਫੜੋ ਫੜੋ ਫੜੋ
ਫੜੋ ਫੜੋ ਫੜੋ ਬੰਦਾ ਹੀ ਰਗੜਦਾ ਵੇਖੀ
ਬੰਦਾ ਹੀ ਰਗੜੇ ਚ ਲਾ ਵੀ।
ਆ ਆ ਫਸਟ ਫਲੋਰ ਆਪਣਾ ਉਵੇਂ ਅਪਸਟੇਅਰਸ ਡਾਊਨਸਟੇਅਰ ਐ ਹੀ ਆਪਣੀ ਸੈਕਿੰਡ ਫਲੋਰ ਤੇ
ਅੱਛਾ ਜੀ।
ਇੱਥੇ ਐ ਐ ਹੀ ਬੰਦਿਆਂ ਨੂੰ ਬਹਿਣਾ ਪੈਣਾ ਲੱਤਾਂ ਲੱਤਾਂ ਰੱਖ ਕੇ
ਆ। ਹਾਂ ਇਹ ਸਿਟਿੰਗ ਆਪਣਾ ਏਰੀਆ
ਡਨ
ਇਹ ਕੀ ਚੀਜ਼ ਆ?
ਆ ਠੀਕ ਹੈ।
ਕਰ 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 ਡਨ।
ਆ ਆਪਣੀ ਜਿਵੇਂ ਪੈਂਟਰੀ
ਬਸ
ਬਾਲਕੋਨੀ ਆ ਇਹ।
ਪੈਂਟਰੀ ਕਿਚਨ ਆ ਛੋਟੀ ਉੱਪਰਲੇ
ਡਨ ਕਰ ਲੈ ਕਰ ਲੈ ਕਰ ਲੈ।
ਕਿਚਨ ਕਿੰਨੇ ਬਾਏ ਕਿੰਨੇ ਦੀ ਰੱਖੀ ਆਪਾਂ ਉੱਪਰ?
ਫਲੋਰ ਵਾਸਤੇ ਇਹ 14 ਬਾਈ 11 ਦੀ ਆ।
ਬਸ ਠੀਕ ਆ
ਬਹੁਤ ਵੱਡੀਆਂ ਹੀ ਰੱਖੀਆਂ
ਮਤਲਬ ਨਾਰਮਲ ਜਿਵੇਂ ਤੁਹਾਡੀ ਹੁਣ ਥੱਲੇ ਆ ਨਾ
ਵਧੀਆ ਵਧੀਆ ਖੁੱਲੀ।
ਲੋੜ
ਹਾਂ ਬਟ ਵਧੀਆ ਵੀ ਬਾਈ ਚਾਂਸ ਹਾਂ ਬਹੁਤ ਵਧੀਆ ਚੀਜ਼।
ਉਵੇਂ ਉੱਪਰ ਹੋਣਾ। ਹਾਂ ਆ ਜਿਵੇਂ ਪੂਰਾ ਲਗਜ਼ਰੀ ਰੂਮ ਆ ਇਹ ਹੈਗਾ 13.5 ਬਾਈ 16.5 ਦਾ।
ਉਹ ਕਰਦੇ ਡਨ ਕਰ।
ਠੀਕ ਹੈ ਇਧਰ ਬਾਲਕਨੀ ਆ ਆਪਣੀ ਲੈਫਟ ਸਾਈਡ ਵਾਲੀ ਜਿਹੜੀ ਆ ਬਾਲਕਨੀ ਆਉਂਦੀ।
ਮੇਰੀ ਗੱਲ ਸੁਣ।
ਦੋ ਲਗਜ਼ਰੀ ਰੂਮ ਬਣਾਉਣੇ ਸੀ ਇੱਕੋ ਜਿਹੇ ਬਣਾਏ ਨਾ
ਹਾਂ ਆਹ ਤੇ ਦੋਵੇਂ ਇੱਕ ਹੀ ਆ।
ਸਿਮਰਨ
ਬਸ ਇੱਕੋ ਜਿਹੇ।
ਤੇ
ਕਰੇਗਾ
ਆ ਗਿਆ
ਹੂੰ।
ਇਹ ਆਪਣਾ ਕੱਟ ਆ ਜਾਣਾ ਨਾ ਥੱਲੋਂ ਇਧਰੋਂ
ਨਹੀਂ
ਘਰ ਦਾ ਉਹ ਜਿਹੜਾ
ਖੜ ਕੇ
ਉਹਨੂੰ ਦੱਸੀ ਸਹੀ।
ਪੂਰੀ ਗਲਾਈ।
ਸਾਰਾ ਥੱਲੇ ਦੇਖੇਗਾ।
ਗਲਾਈ ਜਿਹੜੀ
ਉਹਨੂੰ ਕਹਿ ਕੰਮ ਚੱਲੇ ਆ।
ਇੱਥੇ ਆਊਗਾ
ਤੇ ਆਵਾਜ਼ਾਂ ਮਾਰਿਆ ਕਹਿੰਦੇ ਥੱਲੋਂ ਆਪਾਂ
ਆਣ ਕੇ ਦੱਸਾਂਗੇ ਪਹਿਲਾਂ ਨਾ ਦੱਸੀ।
ਹੂੰ।
ਉਹ ਜੀ ਜਾਣਾ
ਮੈਂ ਦੇਖੀ ਆ ਮੈਂ ਇਹ ਚੀਜ਼ ਤਾਂ ਮੈਨੂੰ ਪਸੰਦ ਆ ਮੈਂ ਤਾਂ ਕਰਵਾਈ।
ਨਹੀਂ ਵੀ ਪਹਿਲਾਂ ਨਹੀਂ ਢਿੱਡ ਦੀ ਗੱਲ ਨਹੀਂ ਕਰਨੀ
ਬਾਲਟੀ ਬੁਲਟੀ ਮਕਾ ਕੇ ਨੀ ਸਮਾਨ ਥੱਲੇ ਭੇਜਿਆ ਕਰਨਾ
ਹੈ
ਆ ਪਜਾਇਓ ਜੇ।
ਓਪਨ ਟੈਰੇਸ ਆ ਉੱਪਰ ਓਪਨ
ਇਸੇ ਲਈ ਆਪਾਂ ਉੱਪਰ ਕਿਚਨ ਰਖਾਤੀ ਹੈ।
ਆ ਫਰੰਟ ਤੇ ਓਪਨ ਆ। ਆ ਜਿਹੜੀ ਆ ਹੈ ਨਾ ਇੱਥੇ ਆ ਚੀਜ਼ ਆਣੀ
ਵਾਓ ਵੈਰੀ ਬਿਊਟੀਫੁਲ
ਹਾਂ ਸ਼ਾਮ ਨੂੰ ਜਾਣਾ 6 ਵਜੇ ਚੱਲ ਵੜਾਂਗੇ।
ਐ ਹੀ ਆ ਜਿਵੇਂ ਆਹ ਕੱਟ ਆ ਨਾ ਲੌਬੀ ਦਾ ਆ ਡਬਲ ਹਾਈਟ ਤੇਰੀ ਐਲਈਡੀ ਆ।
ਹੂੰ ਆ ਐਲਈਡੀ ਆਪਣੀ ਆ ਗਈ ਜੀ ਡਬਲ ਹਾਈਟ ਤੇ ਆ ਜੀ
ਐ ਹੀ ਆ ਥੱਲੇ ਸੋਫੇ ਹੋਣੇ ਇੱਥੇ ਆ ਤੁਹਾਡਾ ਉਹ ਆ ਆਪਣੇ ਸੋਫੇ ਪਏ ਨੇ।
ਹਾਂ
ਹਾਂ
ਕਿਵੇਂ ਬਾਈ ਜੀ?
ਸੇਮ ਹੋ ਸੇਮ
ਇਹ ਉੱਪਰਲੇ
ਆ ਡਬਲ ਹਾਈਟ ਤੇ ਆ ਗਈ ਆਪਣੀ ਸਾਰੀ ਸਿਰੇ ਤੇ
ਆ ਕੀ ਆ
ਉਹ ਲੌਬੀ ਇਹਦਾ ਸਿੰਕ ਆ ਵਾਸ਼ਰੂਮ ਚ ਨਾ।
ਐਲਈਡੀ ਵਾਲਾ ਇਹ ਵਾਲਾ ਵਾਸ਼
ਆ ਆ ਹਵਾ ਜੀ ਆ
ਆ ਸਿੰਕ ਆ
ਨਹੀਂ ਨਹੀਂ ਇੱਕ ਮਿੰਟ।
ਨਾ ਸਿੰਕ ਕਰੋ ਪਾਣੀ ਬਾਹਰ ਆਇਓ
ਜਿਹੜਾ ਹੋਟਲ 'ਚ ਨਹੀਂ ਹੁੰਦਾ ਪੂਰਾ।
ਪਾਣੀ ਪਾਣੀ ਪੈਣਾ ਬਣਾ ਪਾਣੀ ਦੇ ਛਿੱਟੇ ਪੈ ਨਹੀਂ ਕਿੱਥੇ ਕਿੱਥੇ
ਨਹੀਂ ਉਹ ਕੰਧ ਆ ਵਿਚਾਲੇ।
ਕਹਿੰਦਾ ਰੂਮ ਤੁਹਾਡੇ ਉੱਪਰ ਆ।
ਤੇਰਾ ਮੋਟੇ ਉੱਪਰ ਆ ਮੂੰਹ ਨਾ ਖੋਲੀ ਅਜੇ ਅੰਦਰ ਕੰਮ ਚੱਲਦਾ ਪਿਆ
ਨਹੀਂ ਨਹੀਂ ਮੈਂ ਥੱਲੇ ਵਾਲਾ ਤਾਂ ਵੇਖਣਾ ਹੀ ਆ।
ਥੱਲੇ ਵਾਲੇ ਤੇ ਤੁਹਾਡਾ ਕੋਈ ਹੱਕ ਨਹੀਂ ਹੈਗਾ।
ਬਾਈ ਜੀ ਇਹਦੀ ਇਹ ਜਿਹੜੀ ਆਪਣੀ ਆ ਉੱਪਰ ਵਾਲੇ ਦਾ ਆਊਗਾ ਉਹਦੀ ਛੱਤ ਇੱਥੋਂ ਤੱਕ ਆਊਗੀ ਕਿ?
ਨਾ ਨਾ ਪਿੱਛੇ ਖਾਲੀ ਛੱਡਿਆ ਵਾ।
ਮੰਮੀ ਲਈ ਇਹ ਆਪਾਂ 7 ਫੁੱਟ ਜਗ੍ਹਾ ਵੀ ਇਹਦਾ ਬੈਨੀਫਿਟ ਆ ਜਿਵੇਂ ਮੰਮੀ ਨੇ ਚੁੱਲ੍ਹਾ ਚਲਾ ਮੰਮੀ ਨੇ ਚੁੱਲ੍ਹਾ ਤਾਂ ਛੱਡਣਾ ਨਹੀਂ।
ਬਾਹਰ ਛੋਟੇ ਲਾ ਦਾਂਗੇ। ਮੈਂ ਉਹਦੇ ਵਾਸਤੇ ਚੁੱਲ੍ਹੇ ਚੌਂਕੇ ਵਾਸਤੇ ਛੱਡਿਆ।
ਨਹੀਂ ਨਹੀਂ ਆਪਾਂ ਤਰੇਕਾਂ ਲਾ ਦੇਣੀਆਂ ਹਕਮ ਮਗਰਲੇ ਸਾਈਡ ਬਾਲ।
ਧਰੇਕਾਂ ਥੋੜੀ ਭਰਾਵਾ ਕਿਹੜੀ ਦੁਨੀਆ ਹੈ ਭਾਵੇਂ ਦੀ ਲਾਈਫ ਪਤਾ ਕਿੰਨੀ ਹੁੰਦੀ ਆ ਤਿੰਨ ਸਾਲ ਦੀ।
ਓਏ ਮੰਮੀ
ਪਾਮ ਦੀ ਲਾਈਫ ਪਤਾ ਕਿੰਨੀ ਆ? ਬੰਦੇ ਮਰ ਜਾਂਦੇ ਪਾਮ।
ਭਰਾਵਾ ਆਪਣੇ ਘਰੇ 5-6 ਸਾਲ ਹੋ ਗਏ ਲੱਗੀ ਧਰੇਕ ਨੂੰ ਹਲੇ ਵੀ ਖੜੀ ਆ।
ਉਹ
ਪੱਟਦੀ ਆ ਤੀਜੇ ਸਾਲ 'ਚ ਖਤਮ ਹੋ ਜਾਂਦੀ ਆ।
ਵਿੱਚੋਂ ਪੋਲੀ ਪੈ ਜਾਂਦੀ ਬਲਕਰਨ।
ਉਹ ਆਪਾਂ ਗੁੰਮੀ ਲਾਉਣੀ ਨਾ ਗੁੰਮੀ
ਚੱਲ ਕੋਈ ਨਾ ਆਪਾਂ ਗੁੰਮੀ ਵੀ ਲਾ ਦਾਂਗੇ।
ਲੈ
ਵੱਡੀ ਹੋਣੀ।
ਆਪਾਂ ਇੱਕ ਗੁੰਮੀ ਵੀ ਲਾ ਦਾਂਗੇ।
ਤਰੇਕਾ ਤੇ ਰਹਿ ਗਿਆ
ਆਪਣੇ ਭਰਾ ਦੀ ਇੱਛਾ ਲਾ ਲਾਂਗੇ ਕੋਈ ਚੱਕਰ
ਉਹ
ਬਾਕੀ ਤੁਸੀਂ ਦੱਸਿਓ ਪਾਮ ਲਾਈਏ ਬੋਤਲ ਪਾਮ ਲਾਈਏ ਪਾਮ ਹੀ ਲਾਈਏ।
ਪਾਮ ਲਾਵਾਂਗੇ ਪਾਮ ਲਾਵਾਂ ਦਿਖਾਉਣਾ।
ਦਰੇ ਮੇਰੀ ਗੱਲ ਸੁਣੋ
ਨਹੀਂ ਬਾਹਰਲੇ ਬੰਨੇ ਲਾਓ ਪਾਮ ਸਾਰੇ ਹੀ ਠੋਕ ਕੇ।
ਬਾਕੀ ਆਪਾਂ ਨੂੰ ਸਾਰੇ ਕਮੈਂਟ ਕਰਕੇ ਦੱਸ।
ਦਰੇ ਦਰੇਕਾ ਲਾਈਏ ਪਾਮ ਲਾਈਏ ਖਜੂਰਾ ਲਾਈਏ ਜਾਂ ਬੋਤਲ ਪਾਮ
ਬਗੈਰ ਲਾਈਏ।
ਬਾਹਰਲਾ ਗੱਗੂ ਭਲਾ ਤੂੰ ਲੱਗਣਾ ਕਰਦੇ ਪਾਮ ਸਟਾਰਟ।
ਲਾਈਏ ਜਾਂ ਗੁੰਮੀ ਲਾਈਏ ਜਾਂ ਸਫੈਦਾ ਲਾਈਏ ਦੱਸ ਦਿਓ ਹੁਣ ਤੁਸੀਂ।
ਅੰਦਰ ਨਹੀਂ ਲਾਉਣੇ ਤੂੰ ਬਾਹਰ ਲਾ ਦੇ ਯਾਰ ਕੰਧ ਤੋਂ ਬਾਹਰ।
ਬਾਹਰਲੇ ਬੰਨੇ ਦਾ ਲਾ ਦੋ ਅੰਦਰ ਬਾਈ ਜੀ ਆਪਣੀ ਸੱਚ ਆਹ
ਉਹ ਤਾਂ ਲਾਵਾਂਗੇ ਲਾਵਾਂਗੇ।
12 ਫੁੱਟ ਹਾਂ ਹਾਂਜੀ।
ਵਾਲ ਦੀ ਹਾਈਟ ਕਿੰਨੀ ਰੱਖੀ ਬਾਈ ਆਪਾਂ? ਆਹ ਵਾਲ ਦੀ ਹਾਈਟ ਕਿੰਨੀ ਰੱਖੀ ਆਪਾਂ?
ਇਹ ਬਾਹਰੋਂ 10 ਫੁੱਟ।
ਲਾ ਸੀ ਭਰਾਵਾ
ਆ ਘੈਂਟ ਚੀਜ਼ ਕਿਚਨ ਬਾਰੇ ਦਿਓ ਨੌਲੇਜ
ਆ ਆਪਣਾ ਡਾਈਨਿੰਗ ਪਹਿਲਾਂ ਆ ਗਿਆ ਓਪਨ ਚ।
ਮੈਂ ਉਹ ਤਿੰਨ ਫੁੱਟ ਜਗ੍ਹਾ ਆਪਾਂ ਛੁਡਾ ਲਈ।
ਆਪਣੀ ਕਿਚਨ ਪੂਰੀ ਸਪੀਸੀਅਸ
ਠੀਕ ਹੈ ਜੀ।
ਠੀਕ ਆ।
ਆ। ਇਹ ਚ ਕੋਈ ਵੀ ਵੈਟ ਏਰੀਆ ਨਹੀਂਗਾ ਡਰਾਈ ਵੈਟ ਏਰੀਆ ਆਪਣਾ ਇੱਧਰ ਆ।
ਨਹੀਂ ਮੰਮੀ ਨੂੰ ਵਿਖਾਇਆ।
ਆ ਡਟਕ ਬਾਹਰ ਵਾਲਾ ਸਿਸਟਮ ਕਰਤਾ।
ਹਾਂ ਹਾਂ ਇਧਰੋਂ ਭਾਂਡੇ ਧੋਣੇ ਆ ਜਾਂ ਬਾਹਰ ਆ ਇੱਧਰ ਪਿੱਛੇ ਹੀ ਲਾਂਡਰੀ ਏਰੀਆ ਆਪਣਾ।
ਮਗਰ ਬੈਗ ਵੀ ਰੱਖੀ ਆ। ਸਾਰਾ।
ਇਹਨੂੰ ਸਲਾਈਡਰ ਡੋਰ ਆ। ਆਹ ਸਲਾਈਡਰ ਡੋਰ ਐਂਡ ਵਿੰਡੋ ਜਿਵੇਂ ਬਾਹਰ ਨਹੀਂ ਚੱਲਦੇ ਆਪਣੇ ਸਲਾਈਡਿੰਗ ਵਾਲ ਉਹ ਲਾਇਆ ਇੱਥੇ।
ਹਾਂ ਠੀਕ ਹੈ ਜੀ।
ਇੱਥੋਂ ਸਲਾਈਡਿੰਗ ਨਾਲ ਹੀ ਆਪਣਾ ਉਹ ਆ।
ਇਹ ਲਾਉਂਡਰੀ ਆ ਗਈ ਨਾਲ ਹੀ।
ਹਾਂ ਆਪਣੀ ਡਬਲ ਹਾਈਟ ਸਟੇਅਰਸ ਆ ਆਪਣੀ ਜਿਹੜੀ ਐਲਈਡੀ ਵਾਲ ਆ ਉਹ ਵੀ ਸਾਰੀ ਡਬਲ
ਆ
ਮੇਨ ਕਿਚਨ ਨੂੰ
ਹਾਈਟ ਕੱਟ ਆ।
ਆ ਇਹਦੇ ਨਾਲ ਬੈੱਡਰੂਮ ਆ ਗਿਆ ਹਨਾ।
ਇੱਧਰਲੇ ਸਾਡਾ ਕਿਚਨ
ਹਾਂ।
ਆ ਚੀਜ਼ ਬਹੁਤ ਘੈਂਟ ਗਿਆ ਵੇਖੋ ਪਹਿਲਾਂ ਡਰੈਸਿੰਗ ਫਿਰ ਟਾਇਲਟ
ਸਿਟਿੰਗ ਵਾਲੇ ਬਾਈ ਦੋ ਕਰਤੇ ਨਾ ਏਰੀਆ ਸਿਟਿੰਗ ਵਾਲੇ ਆਪਣੇ ਬਹਿਣ ਵਾਲੇ।
ਹਾਂ ਥੋੜਾ ਜਿਹਾ
ਆ ਗਿਆ ਵੀਰੇ।
ਨਹੀਂ ਬਣ ਜਾ ਵਧੀਆ
ਆ
ODS ਹੁੰਦਾ ਜਿਵੇਂ ਵੈਂਟੀਲੇਸ਼ਨ
ਉਹੀ ਕਾ
ਵੈਂਟੀਲੇਸ਼ਨ ਲਈ।
ਹਾਂ।
ਟਾਇਲਟ ਦਾ ਹੁੰਦਾ ਵੈਂਟੀਲੇਸ਼ਨ
ਮਤਲਬ ਹਵਾ ਦਾ ਪ੍ਰਬੰਧ ਕਹਿ ਸਕਦੇ ਹਾਂ ਜਿਹਨੂੰ ਪੰਜਾਬੀ ਚ ਆਪਾਂ।
ਹਾਂ ਮਤਲਬ ਅੰਦਰ ਹਿਊਮਸ ਨਹੀਂ ਹੋਊਗੀ।
ਹਾਂ
ਆ ਦੇਖੋ ਜੀ ਆ ਬੂਟੇ ਆਪਣੇ ਸਾਰੇ ਨਾਲ ਜਾਣੇ ਆ। ਆ ਬਾਹਰ ਵੀ ਬੂਟਾ ਲੱਗੂਗਾ ਇੱਧਰ ਵੀ।
ਹਾਂ। ਹਾਂ ਇਹ ਲੱਗਣੇ ਬੂਟੇ ਆ ਜ਼ੂਮ ਕਰ ਲੈਣਾ ਕੋਈ ਚੱਕਰ ਹੀ ਨਹੀਂ
ਇਧਰੋਂ ਤਾਂ ਸਟੇਅਰਸ ਚੜ੍ਹ ਜਾਣੀਆਂ ਬਲਕਰਨ ਆਪਣੇ।
ਆ ਬੂਟੇ ਲੱਗਣੇ ਆ। ਬੂਟੇ ਮੰਗਾਏ ਹੋਏ ਆ ਆਪਾਂ।
ਆ ਗੱਡੀ ਦੀ ਪਾਰਕਿੰਗ ਹੈ ਜੀ।
ਵੱਡੇ ਆ ਵੱਡੇ ਲਾਵਾਂਗੇ ਚੱਕਰ ਨਹੀਂ ਹੂੰ।
ਉਹ ਤਾਂ ਆਪਾਂ ਜਿਹੜੇ ਮਰਜ਼ੀ ਲਾ ਲਾਂਗੇ ਬੂਟੇ ਤਾਂ
ਬਲਕਰਨ ਬਾਹਰੋਂ ਕੋਠੀ ਤਾਂ ਵੈਸੇ ਹੀ ਦੇ
ਆ ਗੱਡੀ ਦੋ ਦੀ ਪਾਰਕਿੰਗ ਇੱਕ ਦੀ।
ਦੋ ਦੀ।
ਦੋ ਵਧੀਆ ਨਾਰਮਲ ਖੜਨਗੀਆਂ ਨਾ ਵੱਡੀਆਂ ਗੱਡੀਆਂ ਆਪਣੀਆਂ।
ਹਾਂ ਹਾਂ 16 ਫੁੱਟ ਆ 7 7 14 ਫਿਰ ਵੀ ਤੇ ਲੰਘਣ ਦਾ। 6 ਫੁੱਟ ਦੀ
ਹਾਂਜੀ।
ਅੱਛਾ ਨਾਲ ਅਸੀਂ ਹਾਰਲੇ ਖਿਲਾਰ ਸਕਦੇ ਹਾਂ।
ਗੱਡੀ ਹੁੰਦੀ ਹੈ।
ਮਖੂ ਹੋ ਜਾਂਦੀ।
ਹਾਰ ਲੈ ਫਿਰ ਆਪਾਂ ਅੱਗੇ ਇੱਥੇ ਖੜਾ ਕਰ ਮੇਨ ਐਂਟਰੀ ਕੋਲ।
ਪਰ ਹਾਰਲੇ
ਮੈਂ ਲੱਗ ਜੇ ਟਾਈਮ ਤੇ ਹਲ ਮੈਂ ਨਾ ਦੂਜਾ
ਹਾਂ?
ਹਾਰਲੇ ਹਾਂ ਹਨਾ
ਉਹ ਕਰਾਉਣ ਡਿਆ ਨਕਸ਼ੇ ਵੇਖਣ।
ਉਹ ਪਾਪਾ ਨੂੰ ਗਿਫਟ ਕਰਨਾ।
ਮੰਮਾ ਨੂੰ ਕਰਨਾ ਪੈਣਾ
ਮੰਮਾ ਨੂੰ ਗਿਫਟ ਕਰਨਾ ਪੈਣਾ ਸੌਰੀ
ਮੰਮਾ ਚਲਾ ਲੈਣਗੇ ਹਾਰਲੇ
ਹਾਂ ਦੱਸ।
ਮੰਮਾ?
ਹਾਂ ਚਲਾ ਲੈਣਾ।
ਠੀਕ।
ਇਹ ਆਪਾਂ ਲੱਕੜ ਦਾ ਬਣਾਈਏ ਕਿ ਲੋਹੇ ਦਾ ਬਣਾਈਏ?
ਲੋਹੇ ਦਾ ਹੁੰਦਾ ਪੇਂਟ ਲੱਕੜ ਦਾ ਵਿੱਚ।
ਆਹੋ ਪੇਂਟ ਤਾਂ ਲੱਕੜ ਦਾ ਹੁੰਦਾ ਲੋਹੇ ਦਾ
ਆਪੇ ਨੂੰ ਬਣਾਇਆ ਸੱਦਿਆ ਵੀ
ਹਾਂ
ਬਣਾਉਣ ਦਾ ਹੀ ਫਾਇਦਾ ਹੈ ਨਾ।
ਰਿਸ਼ਤੇਦਾਰਾਂ ਨੇ
ਹਾਂ ਪੀਯੂ ਫਿਨਿਸ਼ ਹੁੰਦੀ ਆ ਮੇਰੇ ਬਣਿਆ ਮੈਂ ਤੁਹਾਨੂੰ ਦਿਖਾਉਣਾ
ਹੂੰ।
ਦਿਖਾਈ
ਆ ਫੋਰ ਐਗਜ਼ਾਮਪਲ ਆ ਗਿਆ।
ਅੱਛਾ। ਵੀਰੇ ਦਾ ਸਾਡੇ ਆਪਣੇ ਬੰਦੇ ਤਾਂ ਅੱਗੇ ਚਲੇ ਗਏ। ਆਪਣੇ ਚਲੋ।
ਆ ਭੈਣ ਕਹਿੰਦਾ ਇਹਨਾਂ ਤੁਸੀਂ ਉੱਪਰ ਬਣਾਉਣਾ ਫਿਰ ਮੈਂ ਨੀਚੇ ਬਣਾਇਆ ਵਾ।
ਹਾਂਜੀ। ਹਾਂ ਇਹ ਵੀ ਵਧੀਆ ਨੀਚੇ ਵੀ ਬਹੁਤ ਸੋਹਣਾ ਲੱਗਦਾ ਨਾ।
ਹਾਂ।
ਹਾਂ।
ਆ ਜਾਓ ਵੀਰੇ।
ਹਾਂ ਵਧੀਆ।
ਚਲੋ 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 ਇਹ ਫਾਊਂਟੇਨ ਵੀ ਆਹ ਬਣਾਇਆ ਵਾ ਨਾਲ। ਆ ਆ ਦੇਖ ਉੱਪਰ ਹੱਟ ਆਪਣੇ ਦੂਸਰਾ ਉਹ ਕਹਿੰਦਾ ਹੱਟ।
ਇਹ ਅ, ਲੋਹੇ ਦਾ ਲੱਗਾ ਪੈਨਲ ਥੱਲੇ ਇਹਦੇ।
ਹੈ? ਨਹੀਂ ਲੱਕੜ ਦਾ।
ਲੋਹੇ ਦਾ ਪੈਨਲ
ਇਹ WPC ਹੁੰਦੀ ਹੈ ਇਹ ਖਰਾਬ ਨਹੀਂ ਹੁੰਦੀ ਕਦੇ ਵੀ। 10 15 ਸਾਲ ਦੀ ਗਾਰੰਟੀ ਹੁੰਦੀ ਹੈ। ਕੋਈ ਦਿੱਕਤ ਨਹੀਂ ਹੁੰਦੀ।
ਓਕੇ ਓਕੇ
ਉੱਤੇ ਜਿਹੜਾ ਜਿਹੜਾ ਵਿੱਚ ਫਰੇਮ ਆ ਉਹ ਲੋਹੇ ਦਾ ਐਮਐਸ ਦਾ।
ਚੱਲ ਗਿਆ ਪੋਤੇ ਉਹਦੇ ਕੋਲੇ।
ਹੈ?
ਉੱਤੇ ਹੀ ਚੱਲ ਗਿਆ ਉਹ।
ਹਾਂ।
ਘਰ ਦੀ ਲੁੱਕ ਜ਼ਰੂਰ ਬਣਾਉਣੀ
ਆ ਕਰੀ
ਇਹਦੇ ਨਾਲ।
ਇਹਦੇ ਵਿੱਚ
ਹਾਂ ਫ਼ਰਕ ਤਾਂ ਪਏਗਾ।
ਆਇਆ ਜੱਬਰ
ਬਸ ਆਇਆ।
ਕਿਊਟ ਆ ਤੇ ਛੋਟਾ ਵਾ।
ਆ ਜਾਓ ਜੀ। ਅੱਡੀਆਂ ਚੱਟਣ ਦੀ ਆਦਤ ਹੁੰਦੀ
ਰਵੀ
ਪੇਂਟ ਆ।
ਹੋਰ ਸ਼ਾਇਦ ਤੁਹਾਨੂੰ ਗੱਲ ਪੁੱਛਣੀ ਆਪਾਂ ਜਿੰਨਾ ਮਟੀਰੀਅਲ ਦਾ ਜਿਵੇਂ ਚੀਜ਼ਾਂ ਲਿਖੀਆਂ ਆਪਾਂ ਨੂੰ ਚੀਜ਼ ਅਵੇਲੇਬਲ ਹੋ ਜੂ ਨਾ ਨਾਲ।
ਆ ਪੇਪਰ ਆ। ਆ ਸੋਹਣਾ ਲੱਗਦਾ ਚੀਜ਼ ਹੈ
ਇਹ ਪੇਂਟ ਆ ਕੀ ਹੈ
A to Z ਨਾ ਕੋਈ ਚੀਜ਼ ਮਿਲੇ ਵੀ ਜੋ ਮਰਜ਼ੀ
ਨਹੀਂ ਨਹੀਂ ਪੇਪਰ ਆ। ਆ ਪੇਪਰ ਹੀ ਆ ਤਾਂ।
ਹਾਂ
ਇਹ ਤਾਂ ਵਾਲਪੇਪਰ ਆ।
ਵਾਲਪੇਪਰ ਹੀ ਹੈ ਤੇ ਪੀਓ ਪੀਓਪੀ ਦੀ ਕੰਧ ਆ।
ਆ ਪੇਂਟ ਆ। ਆ ਪੇਂਟ ਆ।
ਹਾਂ ਪੀਓਪੀ ਦਾ ਕੀਤਾ ਵਾ।
ਆ
ਆ ਕਿਹੜੇ ਚੱਲਦੇ
ਆ ਨਿੰਮੀ ਆ ਨਿੰਮੀ ਨਾਲ ਆ ਨਿੰਮੀ ਨਿੰਮੀ
ਐ ਅਲੀ ਅਲੀ ਬਸ ਬਸ ਇਧਰ ਆ।
ਇਹ ਆਈ ਆ ਮੈਂ ਨਿੰਮੀ ਨਿੰਮੀ ਕਰੀ ਜਾਂਦਾ
ਆਇਆ। ਚੱਲ ਚੱਲ ਚੱਲ।
ਆ ਵੀ ਕੀ ਘੈਂਟ ਆ
ਉਹਦੇ ਉੱਪਰ ਕਿੱਦਾਂ ਜਾਣਾ?
ਵੱਡਾ
ਉਧਰੋਂ ਇਹ ਨੈਚੁਰਲ ਸਟੋਨ ਆ। ਐਂ ਹੀ ਪੱਥਰ ਹੁੰਦਾ ਪਹਾੜਾਂ 'ਚ ਜਿੱਦਾਂ ਹੀ ਲੱਗਦਾ। ਤੇ ਹੂੰ ਆ ਆਪਣੀ ਲ- ਉਹਦੀ ਆ ਜਾਂਦੀ ਆ ਵੁੱਡ ਦੀ।
ਇਹ ਪਹਾੜਾਂ 'ਚ ਹੁੰਦਾ ਜਿਹੜਾ ਨਾ।
ਹਾਂ ਆ ਵੀ ਜਮਾ ਕੋਲੇ ਹਨਾ।
ਇਹਦੀ ਲੌਂਗ ਲਾਈਫ ਆ ਕੋਈ ਦਿੱਕਤ ਨਹੀਂ। ਜਿਵੇਂ ਆਹ ਟੈਕਸਚਰ ਪੇਂਟ ਆਪਣੇ ਸਿੰਪਲ ਪੇਂਟ ਕੋਈ ਵੀ ਨਹੀਂ ਕੀਤਾ ਵਾ।
ਰਵੀ।
ਆ ਟੈਕਸਚਰ ਪੇਂਟ
ਹੂੰ। ਇਹ ਵੀ ਕੋਈ ਖਾਸ ਬੰਦੇ ਹੀ ਕਰਦੇ ਨੇ ਹਰ ਕੋਈ ਨਹੀਂ ਕਰ ਸਕਦਾ ਇਹ।
ਹੂੰ ਨਹੀਂ ਨਹੀਂ ਨਹੀਂ। ਆ ਇੱਥੋਂ ਇਹਨੂੰ ਮਾਰ ਕੇ ਦੇਖ। ਨਾਰਮਲ ਸ਼ੀਸ਼ਾ ਟਫਨ ਉਹਦੇ ਦੀ ਗੇਟ ਖੋਲੀ ਕੋਈ ਅੰਦਰ ਦੀ।
ਟਫਣਾ
ਟਫਨ ਨਹੀਂਗਾ ਸਿਕਿਉਰਿਟੀ ਗਲਾਸ ਓਕੇ ਓਕੇ ਭਲਾ ਇੱਟਾਂ ਮਾਰੀ ਆ ਭਲਾ 10 ਘੰਟੇ ਬੰਦਾ ਜੱਪੀ ਜਾਵੇ।
ਨਹੀਂ ਨਹੀਂ
ਨਹੀਂ
ਜਿਵੇਂ ਗੱਡੀ ਦਾ ਨਹੀਂ ਹੁੰਦਾ ਉਹ ਉਵੇਂ ਹੋ ਜਾਊਗਾ।
ਹਾਂ ਫਿਰ ਐਵੇਂ ਦੀ
ਕੀਤੀ ਮੈਂ ਰੀਸੈਂਟ ਹੀ ਰੈਨੋਵੇਸ਼ਨ ਇਹ 20 ਸਾਲ ਹੋ ਗਿਆ ਕੋਠੀ ਬਣੀ ਨੂੰ ਆ ਵੀ।
ਅੱਛਾ ਆਈ ਵੇਖਾਂ
ਇਹਨੂੰ ਬਸ ਤਬਦੀਲੀਆਂ ਕੀਤੀਆਂ। ਤੇ ਐਂ ਹੀ ਸੀਗੀ ਜਮਾਂ।
ਹਾਂ ਬਾਹਲੀ ਵਾਲੀ ਚੀਜ਼ ਹੈ ਆਪਾਂ ਉੱਤੇ ਜਾਣਾ ਫਿਰ ਕਮਰੇ 'ਚ ਵੜ ਗਏ। ਆ ਵੇਖ ਸਟੈਪ ਕੀਤੇ ਹੋਣਾ ਆ ਪਿੱਛੇ ਆ ਗਿਆ।
ਹਾਂਜੀ। ਹੂੰ ਇਹ ਪਿੱਛੇ ਆਪਣਾ ਚੁੱਲ੍ਹੇ ਚੌਂਕੇ ਵਾਲਾ ਬਣਾਇਆ ਵਾ।
ਆ ਉੱਪਰ ਆ ਗਈ ਹੈ ਨਾ।
ਅੱਛਾ ਤੁਸੀਂ ਵੀ ਰੱਖਿਆ ਹੋਇਆ?
ਲਾਂਡਰੀ ਏਰੀਆ ਆ ਗਿਆ।
ਨਹੀਂ ਬਹੁਤ ਵਧੀਆ ਬਣਿਆ ਹੈ ਵੀਰੇ ਤੁਹਾਡਾ ਘਰ ਬਹੁਤ ਵਧੀਆ। ਮੈਂ ਵੈਸੇ ਵੀਡੀਓ 'ਚ ਵੇਖਿਆ ਸੀ ਮਾੜਾ ਜਿਹਾ।
ਹਾਂ।
ਤੇ ਤੁਸੀਂ ਬਾਬਾ ਜੀ ਨੂੰ
ਆ ਵੀ ਉੱਪਰ ਇਦਾਂ ਵੀ ਬਣਾ ਸਕਦੇ।
ਹਾਂ ਹਾਂ।
ਆਹ ਸ਼ੀਟ ਬਹੁਤ ਆ
ਬਾਹਰ ਦੀ ਆ ਬਾਹਰੋਂ ਆਈ
ਇਹ 40 ਸਾਲ ਦੀ ਗਰੰਟੀ ਇਹਦੀ ਕੋਈ ਚੱਕਰ ਮੀਂਹ ਮੂੰਹ ਨਾ ਆਵੇ ਹੁਣ ਜਮਾਂ ਸਾਫ਼ ਹੋ ਜਾਂਦਾ। ਪਹਿਲਾਂ ਉਹਦੇ ਆ ਦੇਖ ਇੱਥੋਂ ਆ ਦੇਖ ਆਹ ਚੀਜ਼ ਦੇਖ। ਪਹਿਲਾਂ ਚੱਲਦੀ ਸੀ ਆਹ ਚੀਜ਼ ਹੁਣ ਆ ਦੇਖ ਸਾਰੀ ਰੰਗ ਲਹਿ ਗਿਆ। 6 ਮਹੀਨਿਆਂ ਬਾਅਦ ਰੰਗ ਕਰਾਓ ਆਹ ਸਿਆਪਾ ਰਹਿੰਦਾ ਸੀ। ਇਹ ਰੈੱਡ ਕਲਰ ਦੀ ਹੁੰਦੀ ਹੁੰਦੀ ਸੀਗੀ। ਸਫੈਦ ਜਿਹਨੂੰ ਕਹਿੰਦੇ ਸੀ ਆਪਾਂ। ਹੁਣ ਵੇਖ ਕਿੰਨਾ ਟੁੱਟ ਭੱਜ ਹੋ ਜਾਂਦੀ ਹੈ। ਇਹਨੂੰ ਪਰਵਾਹ ਹੀ ਨਹੀਂ ਕੋਈ ਜਿੰਨਾ ਚਿਰ ਮਰਜ਼ੀ। ਟੀਨ ਇਹ ਹੁੰਦੀ ਜੈਪਨੀਜ਼ ਸ਼ੀਟ ਹੁੰਦੀ ਆ ਤੇ ਉੱਪਰ ਆਹ ਕੋਟਿੰਗ ਹੋਈ ਹੁੰਦੀ ਆ।
ਤੂੰ ਆਪਦੇ ਫੋਨ ਵਾਲੇ ਭੇਜ ਦੇ ਮੈਨੂੰ।
ਔਰ ਨੋ ਬਿਗ ਡੀਲ ਜਦੋਂ ਮਰਜ਼ੀ ਫੜ ਲਾਂਗੇ
ਚੱਲ
ਲਓ ਜੀ ਸੋ ਇਸੇ ਦੇ ਨਾਲ ਵਲੌਗ ਸਾਡਾ ਖਤਮ ਹੁੰਦਾ ਜੀ। ਤੇ ਸਾਨੂੰ ਇੱਕ ਸੁਜੈਸ਼ਨ ਦਿਓ, ਆਹ ਚੀਜ਼ ਤੁਸੀਂ ਕਰ ਲਿਓ, ਆਹ ਚੀਜ਼ ਹੈ ਨਹੀਂ, ਉਹ ਜਰੂਰ ਦੱਸਿਓ ਤੁਹਾਨੂੰ ਕੋਈ ਕਮੀ ਲੱਗੀ। ਕਮੈਂਟ ਕਰਕੇ ਜਰੂਰ ਦੱਸਿਓ ਤੇ ਕਿਹੜਾ ਨਕਸ਼ਾ ਤੁਹਾਨੂੰ ਚੰਗਾ ਲੱਗਾ ਉਹ ਦੱਸਿਓ ਤੇ ਆਪਾਂ ਕੋਸ਼ਿਸ਼ ਕਰਾਂਗੇ ਬਣਾਈਏ ਜੀ। ਬਾਕੀ ਬਾਬਾ ਮਿਹਰ ਕਰੇ, ਸ਼ੁਰੂਆਤ ਸ਼ੁਰੂ ਹੋ ਚੁੱਕੀ ਹੈ ਜੀ ਤੇ ਹੌਲੀ ਹੌਲੀ ਹੁਣ ਬਣਾ ਹੀ ਦੇਣਾ ਜੀ ਪੂਰਾ ਆਪਾਂ। ਲੱਗ ਜਾਣਾ ਟਾਈਮ ਮੇਰੇ ਹਿਸਾਬ ਨਾਲ ਸਾਲ ਤਾਂ ਲੱਗ ਹੀ ਜਾਊ ਹਨਾ। ਸੋ ਕੀ ਕਹਿਣਾ ਚਾਹੋਗੇ? ਓਕੇ ਬਾਏ ਟਾਟਾ ਜੀ।
ਬਾਏ ਮਿਲਦੇ ਆ ਨੈਕਸਟ ਵਲੌਗ 'ਚ।
ਬਾਏ ਨੈਕਸਟ ਵਲੌਗ 'ਚ ਮਿਲਦੇ ਹਾਂ।
Thank you.
ਸਤਿ ਸ੍ਰੀ ਅਕਾਲ।